ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਕੁਝ ਕੀਮਤੀ ਵਿਚਾਰ ਸਾਂਝੇ ਕਰਨ ਜਾ ਰਿਹਾ। ਸੋ ਬਿਨਾਂ ਸਮਾਂ ਵੇਸਟ ਕੀਤੇ ਆਪਾਂ ਸ਼ੁਰੂ ਕਰਦੇ ਹਾਂ। ਆਪਣੇ ਮਾੜੇ ਸਮੇਂ ਦਾ ਧੰਨਵਾਦ ਕਰਿਆ ਕਰੋ, ਕਿਉਂਕਿ ਉਸ ਨੇ ਹੀ ਤੁਹਾਨੂੰ ਮਜ਼ਬੂਤ ਬਣਾਇਆ। ਕਿਸੇ ਵੀ ਗੱਲ ਦਾ ਹੰਕਾਰ ਨਾ ਕਰੋ, ਜਦੋਂ ਰੱਬ ਰੁੱਸਦਾ ਨਾ ਤਾਂ ਮੰਗਣ ਲਾ ਦਿੰਦਾ। ਜ਼ਿੰਦਗੀ ਕਿਸਮਤ ਦੇ ਹਿਸਾਬ ਨਾਲ ਚੱਲਦੀ ਆ, ਜੇਕਰ ਦਿਮਾਗ ਨਾਲ ਚੱਲਦੀ ਹੁੰਦੀ ਤਾਂ ਬੀਰਬਲ ਅੱਜ ਬਾਦਸ਼ਾਹ ਹੁੰਦਾ। ਰਾਜਨੀਤੀ ਸੇਵਾ ਜਾਂ ਨੌਕਰੀ? ਜੇਕਰ ਰਾਜਨੀਤੀ ਸੇਵਾ ਤਾਂ ਸੈਲਰੀ ਤੇ ਪੈਨਸ਼ਨ ਕਿਉਂ? ਜੇਕਰ ਰਾਜਨੀਤੀ ਨੌਕਰੀ ਆ ਤਾਂ ਸਿੱਖਿਆ ਅਤੇ ਯੋਗਤਾ ਦੇ ਆਧਾਰ ਤੇ ਕਿਉਂ ਨਹੀਂ? ਕਿਸੇ ਵੀ ਇਨਸਾਨ ਨੂੰ ਉਸ ਦੇ ਅੱਜ ਦੇ ਹਾਲਾਤ ਦੇਖ ਕੇ ਜੱਜ ਨਾ ਕਰੋ, ਕਿਉਂਕਿ ਜਦੋਂ ਸਮਾਂ ਪਲਟਦਾ ਨਾ ਤਾਂ ਸਭ ਕੁਝ ਪਲਟ ਕੇ ਰੱਖ ਦਿੰਦਾ। ਡਰ ਹਮੇਸ਼ਾ ਹੀ ਅਸਫਲਤਾ ਨਾਲੋਂ ਜ਼ਿਆਦਾ ਸੁਪਨਿਆਂ ਨੂੰ ਮਾਰਦਾ। ਇੱਕ ਡਰ ਹੀ ਹੈ ਜਿਹੜਾ ਤੁਹਾਨੂੰ ਕੁਝ ਕਰ ਨਹੀਂ ਦਿੰਦਾ, ਇੱਕ ਡਰ ਹੀ ਹੈ ਜਿਹੜਾ ਤੁਹਾਨੂੰ ਅੱਗੇ ਵਧਣ ਤੋਂ ਰੋਕਦਾ। ਆਪਣੇ ਡਰ ਨੂੰ ਮਾਰ ਦਿਓ, ਸਫਲਤਾ ਤੈਅ ਆ। ਤੁਹਾਡੇ ਹਰ ਇੱਕ ਮਿੰਟ ਕੋਲ ਦੁਨੀਆ ਨੂੰ ਬਦਲਣ ਦਾ ਮੌਕਾ। ਇਹ ਗੱਲ ਤਾਂ ਤੁਹਾਡੇ ਤੇ ਤੈਅ ਕਰਦੀ ਆ, ਤੁਸੀਂ ਆਪਣੀ ਹਰ ਇੱਕ ਮਿੰਟ ਨਾਲ ਦੁਨੀਆ ਨੂੰ ਬਦਲਦੇ ਆ ਕਿ ਦੁਨੀਆ ਦੇ ਹਿਸਾਬ ਨਾਲ ਖੁਦ ਨੂੰ ਬਦਲਦੇ ਆ। ਬੰਦੇ ਦੀ ਜ਼ਿੰਦਗੀ ਵਿੱਚ ਐਦਾਂ ਦਾ ਸਮਾਂ ਵੀ ਆਉਂਦਾ ਜਦੋਂ ਉਸ ਨੂੰ ਆਪਣੀ ਵਫਾਦਾਰੀ ਉੱਪਰ ਪਛਤਾਵਾ ਹੁੰਦਾ। ਮੈਨੂੰ ਇਸ ਗੱਲ ਦਾ ਪੂਰਾ ਅਫਸੋਸ ਆ ਕਿ ਤੁਹਾਨੂੰ ਮੇਰੀ ਇਮਾਨਦਾਰੀ ਚੰਗੀ ਨਹੀਂ ਲੱਗਦੀ, ਪਰ ਮੈਂ ਤੁਹਾਨੂੰ ਖੁਸ਼ ਕਰਨ ਲਈ ਕਦੇ ਵੀ ਬੇਈਮਾਨ ਨਹੀਂ ਬਣ ਸਕਦਾ। ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹਾਜ਼ਰ ਹੋਣਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ।